ਨੌਜਵਾਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ। ਤੁਹਾਡੇ ਘਰੇ ਪੁਲਿਸ ਕਦੋਂ ਆਉਂਦੀ ਹੈ, ਕਿਵੇਂ ਆਉਂਦੀ ਹੈ, ਕੀ ਐਕਸ਼ਨ ਹੁੰਦਾ? ਪੁਲਿਸ ਆਉਂਦੀ ਹੈ ਜਾਂ ਕੋਈ ਹੋਰ ਵੀ ਹੁੰਦੇ ਨੇ?
ਕੋਈ ਮਾਂ ਦੀ ਕੁੱਖੋਂ ਕੋਈ ਖਾੜਕੂ ਨਹੀਂ ਜੰਮਦਾ। ਪਹਿਲੀ ਗੱਲ, ਡੰਡਾ ਦੇ ਕੇ ਬਣਾਇਆ ਜਾਂਦਾ। 10-15 ਹਜ਼ਾਰ ਰੁਪਇਆ ਮੇਰੇ ਵਰਗੇ ਬੰਦੇ ਦੇ ਫੂਕ ਰਹੇ ਹੋ ਯਾਰ, ਵੀ ਜਿਹੜਾ ਇੱਕ ਬੰਦਾ ਉੱਥੇ ਰੋਸ ਤੇ ਜਾ ਰਿਹਾ ਯਾਰ, ਧਰਨੇ ਤੇ ਜਾ ਰਿਹਾ, ਕਮਾਲ ਹੋਈ ਪਈ ਆ।
ਜੀ। ਕੀ ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਇਦਾਂ ਲੱਗਿਆ ਕਿ ਜੇਕਰ ਇਹ ਇਕੱਠ ਉੱਥੇ ਪਹੁੰਚ ਜਾਂਦਾ ਤਾਂ ਕੋਈ ਪੱਕਾ ਮੋਰਚਾ ਲੱਗ ਜਾਏਗਾ, ਇੱਕ ਹੋਰ ਯੂ ਟਰਨ ਲੈਣਾ ਪੈ ਸਕਦਾ ਸਰਕਾਰ ਨੂੰ, ਤਾਂ ਕਰਕੇ ਇੰਨੀ ਤਿਆਰੀ ਨਾਲ ਪੁਲਿਸ ਆਈ?
ਇਹ ਤਾਂ ਬਈ ਜਿਵੇਂ ਅੱਜ ਮੈਂ ਜੂਤ ਦੇਖ ਰਿਹਾ ਸੀਗਾ ਵੀ ਉਹ ਕਹਿੰਦਾ ਬਈ ਭਾਈ ਐ ਨੂੰ ਟਰੈਕਟਰ ਮੋੜ, ਉਹ ਐ ਨੂੰ ਕਰਕੇ ਉਹ ਸਿੱਧਾ ਖਿੱਚ ਗਿਆ। ਬਾਈ ਐਦਾਂ ਦੀ ਹਿੰਮਤ ਚਾਹੀਦੀ ਆ ਹਰ ਬੰਦਿਆਂ ਦੇ ਵਿੱਚ। ਉਹ ਕਹਿੰਦਾ ਖਿੱਚ ਦੇ, ਕਹਿੰਦਾ ਜਾਣਾ ਹੈ ਉੱਥੇ, ਪਹੁੰਚਣਾ ਹੈ ਜੋ ਮਰਜ਼ੀ ਹੋਵੇ।
ਜੀ।
ਬਾਈ ਇਹੋ ਜਿਹੇ ਨੌਜਵਾਨ Punjab ਨੂੰ ਚਾਹੀਦੇ ਆ। ਉਹ ਨੌਜਵਾਨ ਨਹੀਂ ਚਾਹੀਦੇ ਜਿਨ੍ਹਾਂ ਨੇ ਜੰਮਦੇ ਮਾਂ ਦੇ ਕੁੱਖੋਂ ਇਹ ਸੋਚ ਲਿਆ ਵੀ ਚਾਹੇ ਆਪਣੇ ਘਰ ਦੇ ਵਿੱਚ ਪ੍ਰੋਬਲਮ ਹੋਵੇ ਚਾਹੇ ਨਾ ਹੋਵੇ, 17-18 ਸਾਲ ਦੇ ਹੁੰਦੇ ਸਾਰ ਆਈਲੈਟਸ ਕਰਕੇ ਉੱਥੇ ਹੀ ਪਹੁੰਚਣਾ।
ਇੱਕ ਬਾਹਰ ਵਾਲੇ ਸ਼ਖਸ ਜਗਮਨ ਸਮਰਾ ਦੀ ਮੇਰੇ ਨਾਲ ਇੰਟਰਵਿਊ ਹੋਈ ਸੀ, ਉਹਨਾਂ ਨੇ ਇੱਕ ਸਵਾਲ ਇਹ ਵੀ ਕੀਤਾ ਕਿ ਜਦੋਂ ਅੰਮ੍ਰਿਤਪਾਲ ਦੀ ਵਾਰੀ ਸੀ ਉਦੋਂ ਕਿਉਂ ਨਾ ਕਾਲ ਦਿੱਤੀ? ਲੱਖੇ ਸਿਧਾਣੇ ਨੇ ਇੱਥੇ ਤੱਕ ਕਹਿਤਾ ਵੀ ਲੋਕਾਂ ਨੂੰ ਡਰਾਉਣ ਦੇ ਵਿੱਚ ਸਰਕਾਰ ਸਫਲ ਰਹੀ, ਪਰ ਉਹ ਕਹਿੰਦਾ ਵੀ ਕਾਲ ਤਾਂ ਤੁਸੀਂ ਦੇਣੀ ਸੀ, ਲੋਕ ਤਾਂ ਤਾਂ ਆਉਂਦੇ, ਉਦੋਂ ਤਾਂ ਤੁਹਾਡੀ ਆਵਾਜ਼ ਨਹੀਂ ਨਿਕਲੀ।
ਕਿ ਕੱਲ੍ਹ ਨੂੰ Varinder Bajwa ਗਦਾਰ ਨਿਕਲੂਗਾ ਕਿ Lakha Sidhana ਗਦਾਰ ਨਿਕਲੂਗਾ, ਇਹ ਕੋਈ ਪਤਾ ਨਹੀਂ ਆ। ਪਰ ਮੈਂ ਇੱਕ ਗੱਲ ਕਹਿਣਾ, ਜਿਹੜਾ ਵੀ ਗਦਾਰ ਨਿਕਲਦਾ ਆ ਉਹਨੂੰ ਠੋਕਣ ਵਾਲੇ ਤਾਂ ਸਾਰੇ ਬਣਨਗੇ ਨਾ। ਜਿਹੜਾ ਬੰਦਾ ਗਲਤੀ ਕਰਕੇ ਮੰਨ ਲਵੇ ਕਿ ਮੇਰੇ ਕੋਲ ਗਲਤੀ ਆ, ਮੈਂ ਇਹ ਗੱਲ ਮੰਨਦਾ ਆ, ਮੇਰੇ ਨਾਲ ਜੋ ਗੱਲਾਂ ਹੋਈਆਂ ਹਨਾ, ਉਹ ਬੰਦੇ
ਕੀ Lakha Sidhana Deep Sidhu ਦਾ ਸਾਥ ਨਾ ਦੇਣਾ ਉਸ ਦੀ ਗਲਤੀ ਤੁਹਾਡੇ ਕੋਲ ਕੋਈ ਲੱਖੇ
ਅੱਜ ਦੀ ਖਾਤਰ ਨਹੀਂ, ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ, ਇੱਕ ਮੇਰੀ ਗੱਲ ਸੁਣਿਓ।
ਗੱਲ ਮੰਨਦੇ ਹੋ ਕਿ ਅੰਮ੍ਰਿਤਪਾਲ ਵੇਲੇ ਜੇਕਰ ਉਦੋਂ ਕੋਈ ਇਕੱਠ ਹੋ ਜਾਂਦਾ ਤਾਂ ਸ਼ਾਇਦ ਤਸਵੀਰ ਕੁਝ ਹੋਰ ਹੁੰਦੀ?
ਬਾਈ ਉੱਥੇ ਨਹਿਰ 'ਚ ਚੱਕ ਚੱਕ ਕੇ ਲੋਕਾਂ ਦੇ ਮੋਬਾਈਲ ਸਿੱਟੇ ਗਏ, ਲੱਖ ਬੰਦੇ ਦਾ ਇਕੱਠ ਸੀਗਾ ਬਾਈ। ਖੰਡਿਆ ਤਾਂ ਨਾ ਉਹਨਾਂ ਨੇ ਬਾਹਰੋਂ ਟੀਮਾਂ ਮੰਗਾ ਮੰਗਾ ਕੇ, ਕਿਵੇਂ 2 ਲੱਖ ਦੀ 1.5 ਲੱਖ ਦੀ ਫੋਰਸ ਮੰਗਾ ਮੰਗਾ ਕੇ ਕਿੱਦਾਂ Punjab ਨੂੰ ਉਹਨਾਂ ਨੇ ਉਹ ਨੱਥ ਪਾਈ। ਠੀਕ ਆ, ਮੈਨੂੰ ਕਿਸੇ ਨੇ ਧਮਕੀ ਦਿੱਤੀ ਤੂੰ ਉੱਥੇ ਟੱਕਰੀ ਉੱਥੇ ਟੱਕਰੀ, ਮੈਂ ਉਹਨੂੰ ਨਾ ਉਹਨੇ ਹਾਲਾ ਕੇ ਮੈਨੂੰ ਗਾਲਾਂ ਕੱਢੀਆਂ। ਤੇ ਜਿਹੜੇ ਲੋਕ ਮੈਨੂੰ ਕਹਿੰਦੇ ਆ ਵੀ ਤੂੰ ਗੱਦਾਰ ਐ, ਤੂੰ ਏਦਾਂ ਆ, ਤੂੰ ਉਧਰ ਲੱਖੇ ਹੋਣਾ ਕੰਨੀ ਚਲੇ ਗਿਆ, ਇਹ ਆ ਹਿਸਾਬ ਕਿਤਾਬ ਹਨਾ, ਜੋ ਵੀ ਆ,
ਦੀਪ ਦੇ ਹੀ ਪੁਰਾਣੇ ਸਾਥੀ, ਤੁਹਾਡੇ ਪੁਰਾਣੇ ਸਾਥੀਆਂ ਚੋਂ ਕੋਈ ਆ?
ਮੈਨੂੰ ਕੋਈ ਦਿੱਕਤ ਨਹੀਂ ਹੈਗੀ ਇਹ ਜੈਸ ਕਹਿਣ ਦੇ ਵਿੱਚ ਵੀ ਉਹ ਦੀਪ ਦੇ ਸਾਥੀ ਆ ਜਾਂ ਕੋਈ ਕੁਛ ਵੀ ਆ। ਇਹ ਟੀਮਾਂ ਬਣੀਆਂ ਹੋਈਆਂ ਬਾਈ ਜਿਨ੍ਹਾਂ ਨੇ ਦੀਪ ਨੂੰ ਵਰਤਿਆ।
ਤੁਹਾਨੂੰ ਡਿਟੇਨ ਕਿੱਥੇ ਕੀਤਾ ਗਿਆ ਬਈ, ਘਰ ਦੇ ਵਿੱਚ ਹੀ ਜਾਂ ਕਿਤੇ ਹੋਰ ਰੋਕਿਆ ਗਿਆ?
ਬਾਈ ਬਹੁਤ ਕੁਛ ਚੱਲ ਰਹੇ ਆ। ਇੱਕ ਦਿਨ ਬਾਈ ਥਾਣੇ ਜਦੋਂ ਆਪਣੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਕੋਈ ਪੰਚਾਇਤ ਹੁੰਦੀ ਆ, ਕੋਈ ਥਾਣੇ ਜਾਣਾ ਪੈ ਜੇ ਨਾ, ਬੰਦੇ ਦੀਆਂ ਲੱਤਾਂ ਕੰਬਦੀਆਂ ਬਾਈ ਐ ਐ। ਸਾਨੂੰ ਪੁੱਛੋ ਅਸੀਂ ਦਿਨ ਕਿੱਦਾਂ ਕੱਟ ਰਹੇ ਆ ਯਾਰ। ਜਿਹੜੇ ਉਹਨਾਂ ਨਾਲ ਟਾਈਮ ਕੱਟਣਾ ਆ, ਉਹਨਾਂ ਨਾਲ ਲੜਨਾ ਆ, ਉਹ ਗੱਲ ਵੱਖਰੀ ਆ। ਸਾਨੂੰ ਸਾਡੇ ਆਪਣੇ ਨਹੀਂ ਸਾਹ ਲੈਣ ਦੇ ਰਹੇ ਬਾਈ, ਕੀ ਕਰਾਂਗੇ ਯਾਰ ਆਪਾਂ? ਅਸੀਂ ਅੱਜ ਪਹਿਲਾਂ ਵੀ ਬੋਲਦੇ ਰਹੇ ਆ, ਮੰਨ ਲਓ ਕਾਂਗਰਸ ਦੇ ਟਾਈਮ ਵੀ, ਅਕਾਲੀਆਂ ਦੇ ਟਾਈਮ ਵੀ, ਸਾਨੂੰ ਤਾਂ ਯਾਰ ਕਿਸੇ ਨੇ ਚੱਕਿਆ ਨਹੀਂ, ਸਾਨੂੰ ਤਾਂ ਚੱਕ ਚੱਕ ਕਿਸੇ ਨੇ ਹਿਰਾਸਤ ਦੇ ਵਿੱਚ ਨਹੀਂ ਰੱਖਿਆ।
ਮੈਂ ਹੈਰਾਨ ਆ ਯਾਰ, ਨਜ਼ਰਬੰਦ ਕਰ ਰਹੇ ਹੋ ਯਾਰ ਤੁਸੀਂ ਆਮ ਜੇ ਨੌਜਵਾਨਾਂ ਨੂੰ।
ਤੁਹਾਨੂੰ
ਇੱਕ ਗੱਲ ਸੁਣ ਲਓ ਬਾਹਰ ਵਾਲਿਓ, ਇਹਨਾਂ ਨੂੰ ਫੰਡਿੰਗ ਦੇ ਦੇ ਕੇ ਇਹਨਾਂ ਨੂੰ Punjab ਦੀ ਸੱਤਾ ਦੇ ਵਿੱਚ ਲੈ ਕੇ ਆਏ, ਸਰਕਾਰ ਦੇ ਵਿੱਚ ਲੈ ਕੇ ਆਏ, ਔਰ ਅੱਜ ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਉਹ ਸਾਨੂੰ ਇਹ ਪੁੱਛ ਰਹੇ ਨੇ ਵੀ ਤੁਹਾਨੂੰ ਕੋਈ ਫੰਡਿੰਗ ਕਰਦਾ। ਜਿਵੇਂ ਦੀਪ ਬਾਈ ਕਹਿੰਦਾ ਸੀ, ਮੈਂ ਉਹਨੂੰ ਇੱਕ ਦੋ ਵਾਰੀ ਕਿਹਾ, ਮੈਂ ਕਿਹਾ ਬਾਈ ਨੁਕਸਾਨ ਹੋਣਾ ਆ। ਉਹ ਕਹਿੰਦਾ ਬਾਈ ਬਾਜਵੇ ਤੂੰ ਸੰਘਰਸ਼ ਲੜ ਰਿਹਾ। ਮੈਨੂੰ ਉਹਨੇ ਇੰਨੀ ਗੱਲ ਕਹੀ ਬਾਈ ਨੇ। ਮੈਂ ਕਿਹਾ ਜੱਟਾ ਇਹ ਬੰਦੇ ਨੂੰ ਹੁਣ ਪਿੱਛੇ ਨਹੀਂ ਹਟਣਾ, ਮੌਤ ਕੱਲ੍ਹ ਨੂੰ ਆਉਂਦੀ ਆ, ਅੱਜ ਆ ਜਾਵੇ।
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਅੱਜ ਪੂਰੇ Punjab ਭਰ ਦੇ ਵਿੱਚ ਗੈਰ ਐਲਾਨੀ ਹੋਈ ਐਮਰਜੈਂਸੀ ਲਾ ਦਿੱਤੀ ਗਈ। ਕਿਹਾ ਗਿਆ ਕਿ ਨੌਜਵਾਨਾਂ ਨੂੰ ਨਜ਼ਰਬੰਦ ਕੀਤਾ ਗਿਆ। ਨੌਜਵਾਨ ਹੀ ਨਹੀਂ, Punjab ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵਰਗੇ ਲੀਡਰ ਵੀ ਨਜ਼ਰਬੰਦ ਹੋਏ ਤੇ ਨੌਜਵਾਨਾਂ ਦੇ ਵਿੱਚ ਸਮਾਜ ਸੇਵੀ ਵੀ ਸੀ ਤੇ ਦੀਪ ਸਿੱਧੂ ਦੇ ਸਾਥੀ ਵੀ ਸੀ, Bhana Sidhu ਦੇ ਸਾਥੀ ਵੀ ਸੀ, Lakha Sidhana ਦੇ ਸਾਥੀ ਵੀ ਸੀ। ਸਾਡੇ ਨਾਲ ਜੁੜੇ ਨੇ Varinder Bajwa, ਜਿਨ੍ਹਾਂ ਦੇ ਉੱਤੇ ਵੀ ਅੱਜ ਕੁਝ ਅਜਿਹਾ ਹੀ ਵਾਪਰਿਆ। ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ ਜੀ, ਤੁਹਾਡਾ ਬਹੁਤ ਧੰਨਵਾਦ। ਅਸਲ ਦੇ ਵਿੱਚ ਮੈਂ ਬਹੁਤ ਪਿੱਛੇ ਸੀ, ਕਿਉਂਕਿ ਮੇਰੇ ਨਾਲ ਇਹ ਕੰਮ ਪਹਿਲੀ ਵਾਰੀ ਹੋਇਆ ਜਦੋਂ ਮੈਨੂੰ ਪਹਿਲੀ ਵਾਰੀ ਹੀ ਹਿਰਾਸਤ ਦੇ ਵਿੱਚ ਲਿਆ ਗਿਆ ਹਨਾ, ਨਜ਼ਰਬੰਦ ਕੀਤਾ ਗਿਆ। ਸੋ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ। ਤੇ ਥੋੜਾ ਜਿਹਾ ਇੱਕ ਚੱਕਰ ਹੋਰ ਆ ਵੀ ਸਾਡਾ ਇਲਾਕਾ ਥੋੜਾ ਜਿਹਾ ਠੰਡਾ ਆ ਹਨਾ, ਤੇ ਨਾਲ ਕੋਈ ਨਹੀਂ ਸੀ, ਤੇ ਇਸ ਕਰਕੇ ਫਿਰ 3 ਕੁ ਵਜੇ ਛੱਡਿਆ ਗਿਆ, 3-4 ਵਜੇ ਹਨਾ। ਤੇ ਫਿਰ ਅੱਗੇ ਵੀ ਤੁਹਾਨੂੰ ਪਤਾ ਵੀ ਪ੍ਰੋਬਲਮ ਆਉਂਦੀ ਹੈ।
ਇਹਦੀ ਆਪਾਂ ਬਾਈ
ਹਾਂਜੀ,
ਸਵਾਲ ਕਰਨਾ ਚਾਹੁੰਦਾ ਇੱਥੇ ਕਿ ਅਸਲ 'ਚ ਇਹ ਚੀਜ਼ਾਂ ਵਾਪਰੀਆਂ ਕਿਵੇਂ ਜਾਂ ਇਹਨਾਂ ਦੀ ਸਰਕਾਰ ਦੀ ਪੁਲਿਸ ਦੀ ਤਿਆਰੀ ਕਿਸ ਤਰੀਕੇ ਦੀ ਸੀ, ਕਿਉਂਕਿ ਵੱਡੇ ਲੀਡਰ ਵੀ ਨਜ਼ਰਬੰਦ ਹੋਏ ਤੇ ਨੌਜਵਾਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ। ਤੁਹਾਡੇ ਘਰੇ ਪੁਲਿਸ ਕਦੋਂ ਆਉਂਦੀ ਹੈ, ਕਿਵੇਂ ਆਉਂਦੀ ਹੈ, ਕੀ ਐਕਸ਼ਨ ਹੁੰਦਾ? ਪੁਲਿਸ ਆਉਂਦੀ ਹੈ ਜਾਂ ਕੋਈ ਹੋਰ ਵੀ ਹੁੰਦੇ ਨੇ?
ਨਹੀਂ ਅਸਲ ਦੇ ਵਿੱਚ ਹੁਣ ਮੈਂ ਕੁਝ ਗੱਲਾਂ ਤਾਂ ਦੱਸ ਹੀ ਨਹੀਂ ਸਕਦਾ ਹਨਾ ਵੀ ਮੈਨੂੰ ਮੰਨਿਓ ਇਹ ਗੱਲ। ਤੇ ਦੂਸਰੀ ਗੱਲ ਇਹ ਬਾਈ ਜੀ, ਇਹ ਗੱਲ ਸਾਫ਼ ਪਤਾ ਆ, ਸ਼ਰੇਆਮ ਪਤਾ ਆ ਸਭ ਨੂੰ ਵੀ ਨੌਜਵਾਨਾਂ ਨੂੰ ਰੋਕਿਆ ਜਾ ਰਿਹਾ ਆ, ਉਹਨਾਂ ਨੂੰ ਉਸ ਜਗ੍ਹਾ ਤੇ ਪਹੁੰਚਿਆ ਨਹੀਂ ਦੇਣ ਜਾ ਰਿਹਾ।
ਜੀ
ਤੇ ਦੂਸਰੀ ਗੱਲ ਮੈਂ ਇੱਕ ਹੋਰ ਕਹਿਣਾ ਵੀ ਭਾਈ ਜਦੋਂ ਤੁਸੀਂ ਸਾਡੇ ਨਾਲ ਗੱਲ ਕਰਦੇ ਹੋ, ਅਸੀਂ ਤੁਹਾਡੇ ਨਾਲ ਗੱਲ ਕਰਦੇ ਹੋ, ਅਸੀਂ ਇਹ ਗੱਲ ਉਹਨਾਂ ਨੂੰ ਕਹੀ, ਮੈਂ ਕਹੀ ਇਹ ਗੱਲ ਵੀ ਭਾਈ ਮੈਨੂੰ ਨਾ ਪੁਰਾਣੇ ਬੁੜਿਆਂ ਦੀ ਇੱਕ ਗੱਲ ਯਾਦ ਆਉਂਦੀ ਆ ਵੀ ਕੋਈ ਮਾਂ ਦੀ ਕੁੱਖੋਂ ਕੋਈ ਖਾੜਕੂ ਨਹੀਂ ਜੰਮਦਾ।
ਜੀ।
ਪਹਿਲੀ ਗੱਲ ਡੰਡਾ ਦੇ ਕੇ ਬਣਾਇਆ ਜਾਂਦਾ। ਇਹ ਮੈਂ ਗੱਲ ਕਹੀ, ਮੈਂ ਔਨ ਰਿਕਾਰਡ ਕਹਿ ਰਿਹਾ, ਕੈਮਰੇ ਦੇ ਉੱਤੇ ਕਹਿ ਰਿਹਾ, ਤੇ ਮੈਂ ਗੱਲ ਉੱਥੇ ਕਹੀ। ਹਾਲਾਂਕਿ ਮੇਰੇ ਨਾਲ ਕੋਈ 10-20 ਨੌਜਵਾਨ ਹੁੰਦੇ ਹਨਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਦੋਂ ਨਾ ਮੋਗੇ ਤੋਂ ਆਪਾਂ ਉਰਲੀ ਸਾਈਡ ਨੂੰ ਆ ਜਾਂਦੇ ਆ, ਲੁਧਿਆਣਾ, ਜਗਰਾਵਾਂ ਹਨਾ, ਸਾਰਾ ਕੁਛ ਇਹ ਇੱਧਰੋਂ ਖੰਨਾ ਸਮਰਾਲਾ ਹੁੰਦੇ ਹੋਏ ਸਾਰਾ ਮਾਛੀਵਾੜੇ, ਇੱਧਰ ਨਵਾਂ ਸ਼ਹਿਰ, ਕੁਛ ਵੀ ਆ ਨੋ ਡਾਊਟ। ਤੇ ਬਾਈ ਇੱਥੇ ਪ੍ਰੋਬਲਮ ਇਹ ਆਉਂਦੀ ਹੈ, ਨਾਲ ਨਹੀਂ ਕੋਈ ਖੜਦਾ। ਯਾਨੀ ਕਿ ਕਹਿਣ ਦਾ ਮਤਲਬ ਕਿ ਮੈਂ ਇਹ ਗੱਲ ਉੱਥੇ ਸਾਫ਼ ਕਹੀ, ਮੈਂ ਕਿਹਾ ਵੀ ਡੰਡਾ ਦੇ ਕੇ ਨਾ ਫਿਰ ਖਾੜਕੂ ਬਣਾਇਆ ਜਾਂਦਾ ਆ, ਉਦਾਂ ਕੋਈ ਮਾਂ ਦੀ ਕੁੱਖੋਂ ਜੰਮਦਾ ਨਹੀਂ ਹੈਗਾ। ਤੇ ਇੱਕ ਗੱਲ ਹੋਰ ਆ, ਮੈਨੂੰ ਐ ਲੱਗਿਆ, ਮੈਂ ਕਿਹਾ ਵੀ ਪਤਾ ਨਹੀਂ ਕਿਤੇ ਕੋਈ ਹੁਣ ਪਟੇ ਵਾਲੀ ਮਸ਼ੀਨ ਤੇ ਨਾ ਚਾੜਨਾ ਹੋਵੇ ਹਨਾ, ਹੁੰਦਾ ਹੀ ਆ ਦਿਲ ਦੇ ਵਿੱਚ ਹਨਾ।
ਹੂੰ ਹੂੰ
ਤੇ ਮੈਨੂੰ ਉਹਨਾਂ ਨੇ ਪੁੱਛਿਆ ਬਾਈ ਨਸ਼ਾ ਕਿਹੜਾ ਕਰਦਾ ਆ, ਸੁਣਿਓ ਗੱਲ, ਤੇ ਕੋਈ ਵੀ ਚਿੱਟਾਂ ਵਾਲਾ ਕੁਛ ਵੀ ਹਨਾ। ਮੈਂ ਕਿਹਾ ਜੀ ਨਾ ਜੀ, ਮੈਂ ਕਿਹਾ ਮੈਂ ਕਦੇ ਨਾ ਕਦੇ ਪੈਗ ਪੁਗ ਲਾਉਣੇ, ਉਹ ਵੀ ਕਦੇ ਸ਼ਾਮ ਨੂੰ ਹਨਾ। ਫਿਰ ਬਾਈ ਉਹਨਾਂ ਨੇ ਮੈਨੂੰ ਪਰੌਂਠੇ ਵੀ ਖਿਲਾਏ, ਉਹਨਾਂ ਨੇ ਮੈਨੂੰ ਦੁੱਧ ਦੇ ਵਿੱਚ ਪੱਤੀ ਪਾ ਕੇ ਉਹ ਵੀ ਦਿੱਤੀ।
ਜੀ
ਪਰ ਬਾਈ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਹਿੱਕ ਡਾਹ ਕੇ ਕਹੂੰਗਾ, ਔਨ ਕੈਮਰੇ ਕਹੂੰਗਾ, ਭਗਵੰਤ ਸਿੰਘ ਜੋ ਤੂੰ Punjab ਦੇ ਲਈ ਬੋਲਿਆ ਸੀ ਪਹਿਲਾਂ ਤੇ ਜੋ ਤੂੰ ਅੱਜ ਕਰ ਰਿਹਾ, ਅੱਜ 10 ਮੁਲਾਜ਼ਮ ਉਹ ਵੀ ਵਿਚਾਰੇ ਡਿਊਟੀ ਤੇ ਆ, ਮੈਂ ਉਹਨਾਂ ਨੂੰ ਗਲਤ ਨਹੀਂ ਬੋਲਦਾ ਬਾਈ, ਨਾ ਅੱਜ ਬੋਲਾਂ ਨਾ ਕੱਲ ਬੋਲਾਂ।
ਹੂੰ ਹੂੰ
ਬਾਈ 10 ਬੰਦੇ ਡਿਊਟੀ ਤੇ, ਤੁਸੀਂ ਇਹ ਹਿਸਾਬ ਲਾ ਲਓ ਵੀ 40 40 45 45 50 50 ਹਜ਼ਾਰ ਤਨਖਾਹ ਹੋਊਗੀ ਨਾ ਇੱਕ ਇੱਕ ਮੁਲਾਜ਼ਮ ਦੀ, ਤੇ 10 ਦੀ ਦਿਹਾੜੀ ਲਾ ਲਓ ਵੀ 15-1500 ਰੁਪਈਆ ਲਾ ਲਓ ਤੁਸੀਂ ਯਾਰ, 10-15 ਹਜ਼ਾਰ ਰੁਪਈਆ ਮੇਰੇ ਵਰਗੇ ਬੰਦੇ ਦੇ ਫੂਕ ਰਹੇ ਹੋ ਯਾਰ,
ਹੂੰ ਹੂੰ
ਕਿ ਜਿਹੜਾ ਇੱਕ ਬੰਦਾ ਉੱਥੇ ਰੋਸ ਤੇ ਜਾ ਰਿਹਾ ਯਾਰ, ਧਰਨੇ ਤੇ ਜਾ ਰਿਹਾ,
ਜੀ।
ਕਮਾਲ ਹੋਈ ਪਈ ਆ। ਬਾਕੀ ਤੁਹਾਨੂੰ ਤਾਂ ਮੇਰੇ ਨਾਲੋਂ ਜ਼ਿਆਦਾ ਪਤਾ ਆ, ਤੁਹਾਡੇ ਵਾਲੇ ਬੰਦੇ ਵੀ ਡੱਕ ਡੱਕ ਰੱਖੇ ਗਏ ਨਾ
ਕੀ ਜੀ ਜੀ ਕੀ ਤੁਹਾਨੂੰ ਲੱਗਦਾ ਕਿ ਸਰਕਾਰ ਨੂੰ ਇਦਾਂ ਲੱਗਿਆ ਕਿ ਜੇਕਰ ਇਹ ਇਕੱਠ ਉੱਥੇ ਪਹੁੰਚ ਜਾਂਦਾ ਤਾਂ ਕੋਈ ਪੱਕਾ ਮੋਰਚਾ ਲੱਗ ਜਾਏਗਾ, ਇੱਕ ਹੋਰ ਯੂ ਟਰਨ ਲੈਣਾ ਪੈ ਸਕਦਾ ਸਰਕਾਰ ਨੂੰ, ਤਾਂ ਕਰਕੇ ਇੰਨੀ ਤਿਆਰੀ ਨਾਲ ਪੁਲਿਸ ਆਈ?
ਬਾਈ। ਪੱਕਾ ਮੋਰਚਾ ਤਾਂ ਐ ਆ, ਇਹ ਤਾਂ ਹੁਣ ਲੋਕਾਂ ਦੇ ਸਿਰ ਤੇ ਆ।
ਹੂੰ
ਇਹ ਤਾਂ ਬਾਈ ਜਿਵੇਂ ਅੱਜ ਮੈਂ ਜੂਤ ਦੇਖ ਰਿਹਾ ਸੀਗਾ ਕਿ ਉਹ ਕਹਿੰਦਾ ਬਾਈ ਭਾਈ ਐ ਨੂੰ ਟਰੈਕਟਰ ਮੋੜ, ਉਹ ਐ ਨੂੰ ਕਰਕੇ ਉਹ ਸਿੱਧਾ ਖਿੱਚ ਗਿਆ। ਬਾਈ ਐਦਾਂ ਦੀ ਹਿੰਮਤ ਚਾਹੀਦੀ ਆ ਹਰ ਬੰਦਿਆਂ ਦੇ ਵਿੱਚ। ਉਹ ਭਾਨੇ ਸਿੱਧੂ ਦੇ ਪੇਜ ਦੇ ਉੱਤੇ ਨਾ ਵੀਡੀਓ ਪਈ ਸੀਗੀ ਇੱਕ, ਉਹ ਕਹਿੰਦਾ ਖਿੱਚ ਦੇ, ਕਹਿੰਦਾ ਜਾਣਾ ਹੈ ਉੱਥੇ, ਪਹੁੰਚਣਾ ਹੈ ਜੋ ਮਰਜ਼ੀ ਹੋਵੇ।
ਜੀ
ਬਾਈ ਇਹੋ ਜਿਹੇ ਨੌਜਵਾਨ Punjab ਨੂੰ ਚਾਹੀਦੇ ਆ, ਉਹ ਨੌਜਵਾਨ ਨਹੀਂ ਚਾਹੀਦੇ ਜਿਨ੍ਹਾਂ ਨੇ ਜੰਮਦੇ ਮਾਂ ਦੇ ਕੁੱਖੋਂ ਇਹ ਸੋਚ ਲਿਆ ਵੀ ਚਾਹੇ ਆਪਣੇ ਘਰ ਦੇ ਵਿੱਚ ਪ੍ਰੋਬਲਮ ਹੋਵੇ ਚਾਹੇ ਨਾ ਹੋਵੇ, 17-18 ਸਾਲ ਦੇ ਹੁੰਦੇ ਸਾਰ ਆਈਲੈਟਸ ਕਰਕੇ ਉੱਥੇ ਪਹੁੰਚਣਾ।
ਜੀ।
ਫਿਰ ਨਹੀਂ ਬਚਦਾ ਬਾਈ Punjab, ਔਖਾ ਹੈ।
ਹੂੰ ਹੂੰ ਤੁਹਾਨੂੰ ਲੱਗਦਾ ਕਈ ਲੋਕ ਤਾਂ ਐਂ ਵੀ ਕਹਿ ਰਹੇ ਆ ਵੀ ਭਾਨਾ ਸਿੱਧੂ ਨੂੰ ਵੀ ਜ਼ਿਆਦਾ ਇਹ ਪ੍ਰੋਪੇਗੈਂਡੇ ਦੇ ਤੌਰ ਤੇ ਉਭਾਰਿਆ ਜਾ ਰਿਹਾ, ਇੰਨੀ ਵੀ ਕੋਈ ਉਹਦੇ ਨਾਲ ਤਸ਼ੱਦਦ ਵਾਲੀ ਗੱਲ ਵੀ ਝੂਠ ਹੈ। ਕਈ ਲੋਕ ਐਂ ਕਹਿ ਰਹੇ ਆ ਕਿ Lakha Sidhana ਵੀ ਇਹਦੇ ਵਿੱਚੋਂ ਆਪਦੀ ਸਿਆਸਤ ਕੱਢ ਰਿਹਾ, ਇਕੱਠ ਉੱਥੇ ਕੀਤੇ ਜਾ ਰਹੇ ਨੇ ਜਿੱਥੇ ਇਹਨਾਂ ਨੇ ਚੋਣਾਂ ਲੜਨੀਆਂ ਨੇ, ਭਾਵੇਂ ਉਹ ਸਿਮਰਨਜੀਤ ਮਾਨ ਹੋਣ ਜਾਂ ਭਾਵੇਂ Lakha Sidhana ਹੋਵੇ।
ਉਸ ਦਿਨ ਉੱਥੇ ਸਟੇਜ ਤੇ ਪਹੁੰਚਿਆ ਤੇ ਲੋਕਾਂ ਨੇ ਮੈਨੂੰ ਇੱਕ ਨਹੀਂ ਅਨੇਕਾਂ ਗਾਲਾਂ ਕੱਢੀਆਂ ਵੀ ਭਾਈ ਦੀਪ ਸਿੱਧੂ ਦਾ ਇਹਨਾਂ ਬੰਦਿਆਂ ਨੇ ਸਾਥ ਨਹੀਂ ਦਿੱਤਾ ਤੇ ਤੂੰ ਉਹਨਾਂ ਦੀ ਸਟੇਜ ਤੇ ਤੁਰਿਆ ਫਿਰਦਾ ਆ, ਤੈਨੂੰ ਪਤਾ ਇਹ ਬੰਦੇ ਕਿੱਦਾਂ ਦੇ ਨੇ, ਕੀ ਹਿਸਾਬ ਆ। ਬਾਈ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਆ, ਜਿਹੜਾ ਬੰਦਾ ਗਲਤੀ ਕਰਕੇ ਮੰਨ ਲਵੇ ਕਿ ਮੇਰੇ ਕੋਲ ਗਲਤੀ ਆ, ਮੈਂ ਇਹ ਗੱਲ ਮੰਨਦਾ ਆ, ਮੇਰੇ ਨਾਲ ਜੋ ਗੱਲਾਂ ਹੋਈਆਂ ਹਨ ਉਹ ਬੰਦੇ
ਕੀ ਲੱਖਾ ਸਿੱਧੂ ਦਾ ਸਾਥ ਨਾ ਦੇਣਾ ਉਸ ਦੀ ਗਲਤੀ ਤੁਹਾਡੇ ਕੋਲ ਲੱਖੇ?
ਅੱਜ ਦੀ ਖਾਤਰ ਨਹੀਂ, ਮੇਰੀ ਗੱਲ ਸੁਣਿਓ, ਮੇਰੀ ਗੱਲ ਸੁਣਿਓ, ਇੱਕ ਮੇਰੀ ਗੱਲ ਸੁਣਿਓ, ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ, ਜਦੋਂ ਨਾ ਜਿਵੇਂ ਤੁਸੀਂ ਕਹਿ ਰਹੇ ਸੀ ਵੀ ਤੁਹਾਨੂੰ ਪਤਾ ਇਹ ਪ੍ਰੋਪੋਗੰਡਾ ਹੋ ਸਕਦਾ, ਕੁਝ ਵੀ ਹੋ ਸਕਦਾ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਆ ਵੀ ਬਾਈ ਤੁਸੀਂ ਇਹਦੇ ਨਾਲ ਤੁਸੀਂ 1 ਮਿੰਟ ਲਈ ਮੰਨ ਲਓ, ਮੈਂ ਵੀ 1 ਮਿੰਟ ਲਈ ਮੰਨ ਲੈਣਾ ਆ ਕਿ ਮੰਨ ਲਓ ਵੀ ਇਹ ਪ੍ਰੋਪੋਗੰਡਾ ਆ।
ਹੂੰ
ਤੁਹਾਨੂੰ ਵੀ ਪਤਾ ਆ, ਮੈਨੂੰ ਵੀ ਪਤਾ ਆ, ਤੁਸੀਂ ਵੀ ਜਾਣਕਾਰ ਬੰਦੇ ਹੋ, ਮੈਂ ਵੀ ਆ, ਤੁਹਾਨੂੰ ਇੰਨਾ ਪਤਾ ਆ ਵੀ ਸਰਕਾਰ ਦਾ ਜਿਹੜਾ ਜਲੂਸ ਕਿੰਨਾ ਨਿਕਲ ਰਿਹਾ, ਕਿੱਥੋਂ ਤੋਂ ਕਿੱਥੇ ਜਾ ਰਹੇ ਆ, ਤੇ ਉਹ ਸਿਰਫ ਇੱਕ ਭਾਨੇ ਸਿੱਧੂ ਕਰਕੇ।
ਹੂੰ
ਯਾਰ ਸਰਕਾਰਾਂ ਦੇ ਤਾਂ ਕੰਮ ਹੀ ਬਹੁਤ ਵੱਡੇ ਹੁੰਦੇ ਆ ਕਰਨ ਵਾਲੇ। ਅਸੀਂ ਅੱਜ ਪਹਿਲਾਂ ਵੀ ਬੋਲਦੇ ਰਹੇ ਹਾਂ, ਮੰਨ ਲਓ ਕਾਂਗਰਸ ਦੇ ਟਾਈਮ ਵੀ, ਅਕਾਲੀਆਂ ਦੇ ਟਾਈਮ ਵੀ, ਸਾਨੂੰ ਤਾਂ ਯਾਰ ਕਿਸੇ ਨੇ ਚੱਕਿਆ ਨਹੀਂ, ਸਾਨੂੰ ਤਾਂ ਚੱਕ ਚੱਕ ਕਿਸੇ ਨੇ ਹਿਰਾਸਤ ਦੇ ਵਿੱਚ ਨਹੀਂ ਰੱਖਿਆ।
ਹੂੰ।
ਮੈਂ ਹੈਰਾਨ ਆ ਯਾਰ, ਨਜ਼ਰਬੰਦ ਕਰ ਰਹੇ ਹੋ ਯਾਰ ਤੁਸੀਂ ਆਮ ਜਿਹੇ ਨੌਜਵਾਨਾਂ ਨੂੰ।
ਤੁਹਾਨੂੰ ਡਿਟੇਨ ਕਿੱਥੇ ਕੀਤਾ ਗਿਆ ਬਈ, ਘਰ ਦੇ ਵਿੱਚ ਹੀ ਜਾਂ ਕਿਤੇ ਹੋਰ ਰੋਕਿਆ ਗਿਆ?
ਬਾਈ ਮੈਨੂੰ ਉੱਥੇ ਰਾਹੋਂ ਰੋਡ ਉੱਥੇ ਨਾਕੇ ਤੇ ਰੋਕਿਆ, ਠੀਕ ਆ ਜੀ, ਤੇ ਮੈਨੂੰ ਕਹਿੰਦੇ ਵੀ ਭਾਈ ਆਪਣੀ ਗੱਡੀ ਦੇ ਵਿੱਚ ਹੀਟਰ ਲਾ ਤੇ ਆਰਾਮ ਨਾਲ ਪੈ ਜਾ।
ਜੀ, ਵੀ ਗੱਡੀ ਅੱਗੇ ਨਹੀਂ ਜਾ
ਹੁਣ ਇੱਕ ਬੰਦੇ ਦਾ ਵਾਸਤਾ ਚੱਲਦਾ ਨਹੀਂ ਹੈਗਾ। ਹਾਂਜੀ ਹਾਂਜੀ, ਉੱਥੇ ਬਸ ਉੱਥੇ ਕੰਮ ਖਤਮ। ਤੇ ਮੈਨੂੰ ਇਹ ਆ ਵੀ ਮੈਨੂੰ ਪਤਾ ਸੀਗਾ, ਮੈਂ ਕਿਹਾ ਵੀ ਇੱਥੋਂ ਹੁਣ ਦੁਬਾਰਾ ਨਿਕਲੂੰਗਾ ਤੇ ਇੱਥੋਂ ਕਿਸੇ ਨੇ ਜਾਣ ਹੀ ਨਹੀਂ ਦੇਣਾ। ਸਭ ਤੋਂ ਵੱਡੀ ਕਮੀ ਇੱਕ ਮਹਿਸੂਸ ਕਰਦਾ ਬਾਈ, ਇੱਕ ਮਹਿਸੂਸ ਕਰਦਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਸਾਡਾ ਏਰੀਆ ਆਹ ਵਾਲਾ ਆ, ਤੇ ਹੁਣ ਲੋਕਾਂ ਨੂੰ ਵੀ ਜ਼ਿਆਦਾ ਪਤਾ ਲੱਗ ਜਾਊਗਾ ਬਾਈ।
ਜੀ।
ਮੈਂ ਇਹ ਕਮੀ ਮਹਿਸੂਸ ਕਰਦਾ, ਪਹਿਲੀ ਇਹ ਆ ਬਾਈ ਸਾਡੇ ਲੋਕ ਸਾਡੇ ਨਾਲ ਨਹੀਂ ਆ, ਉਹ ਸਾਡੀਆਂ ਲੱਤਾਂ ਖਿੱਚਦੇ ਆ। ਦੂਜਾ ਬਾਈ ਸਰਕਾਰ ਵੀ ਨੇ ਜਿਹੜਾ ਕੰਮ ਕਰਨਾ, ਸਰਕਾਰ ਨੇ ਉਹਨੇ ਕਰਨਾ ਹੀ ਕਰਨਾ ਆ, ਪੁਲਿਸ ਨੇ ਜਿਹੜਾ ਕੰਮ ਕਰਨਾ ਕਰਨਾ ਹੀ ਕਰਨਾ ਆ, ਠੀਕ ਆ। ਤੇ ਤੀਸਰੀ ਬਾਈ ਪ੍ਰੋਬਲਮ ਆ ਜਿਹੜੀ, ਉਹ ਕਈ ਵਾਰੀ ਚਲੋ ਮੈਂ ਬਾਹਰੋਂ ਕਦੇ ਪੈਸਾ ਨਹੀਂ ਮੰਗਾਇਆ ਬਾਈ
ਹੂੰ
ਸੰਘਰਸ਼ ਦੇ ਨਾਂ ਤੇ, ਧਰਨੇ ਦੇ ਨਾਂ ਤੇ, ਪਰ ਪ੍ਰੋਬਲਮ ਇਹ ਵੀ ਹੈਗੀ ਆ ਬਾਈ, ਬਾਈ ਇੱਕ ਨਹੀਂ ਜਾਂ ਤਾਂ ਇੱਕ ਪ੍ਰੋਬਲਮ ਹੀ ਘੱਟ ਜੇ ਯਾਰ ਇਹਨਾਂ ਦੇ ਵਿੱਚੋਂ ਬਾਈ, ਬਹੁਤ ਕੁਝ ਚੱਲ ਰਹੇ ਆ।
ਹੂੰ
ਇੱਕ ਦਿਨ ਬਾਈ ਥਾਣੇ ਜਦੋਂ ਆਪਣੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਕੋਈ ਪੰਚਾਇਤ ਹੁੰਦੀ ਆ, ਕੋਈ ਥਾਣੇ ਜਾਣਾ ਪੈ ਜੇ ਨਾ, ਬੰਦੇ ਦੀਆਂ ਲੱਤਾਂ ਕੰਬਦੀਆਂ ਬਾਈ ਐ ਐ। ਸਾਨੂੰ ਪੁੱਛੋ ਅਸੀਂ ਦਿਨ ਕਿੱਦਾਂ ਕੱਟ ਰਹੇ ਆ ਯਾਰ, ਔਰ ਜਿਹੜੇ ਉਹਨਾਂ ਨਾਲ ਟਾਈਮ ਕੱਟਣਾ ਆ, ਉਹਨਾਂ ਨਾਲ ਲੜਨਾ ਆ, ਉਹ ਗੱਲ ਵੱਖਰੀ ਆ।
ਹੂੰ
ਸਾਨੂੰ ਸਾਡੇ ਆਪਣੇ ਨਹੀਂ ਸਾਹ ਲੈਣ ਦੇ ਰਹੇ ਬਾਈ, ਕੀ ਕਰਾਂਗੇ ਯਾਰ ਆਪਾਂ? ਇੱਕ ਭਾਨੇ ਸਿੱਧੂ ਦਾ ਮੁੱਦਾ, ਤੂੰ ਯਾਰ ਭਗਵੰਤ ਸਿੰਘ ਤੂੰ ਇਹ ਕਹਿੰਦਾ ਸੀਗਾ ਕਿ Punjab ਦੇ ਵਿੱਚ ਆਹ ਹਾਲਾਤ ਆਉਣਗੇ, ਏਦਾਂ ਹੋਊਗਾ, ਜੇ ਹੋਊਗਾ, ਉਹ ਹੋਊਗਾ।
ਹੂੰ
ਯਾਰ ਤੁਸੀਂ ਕੀ ਕਰ ਰਹੇ ਹੋ ਯਾਰ? ਤੁਸੀਂ ਸਾਰਾ ਰਾਹ ਹੀ ਮੋੜ ਕੇ ਰੱਖਤਾ ਯਾਰ। ਬਾਕੀ ਤੁਸੀਂ ਸਿਆਣੇ ਹੋ ਬਾਈ।
ਬਈ ਪਰਚੇ 4 ਹੋਏ ਤੇ ਕਈ ਲੋਕ ਜਿਹੜੇ ਵਿਰੋਧੀ ਨੇ Bhana Sidhu ਦੇ ਤੇ ਇਹ ਵੀ ਕਹਿ ਰਹੇ ਨੇ ਕਿ ਪੈਸੇ ਲੈਂਦਾ ਸੀ ਜਾਂ ਪੁਲਿਸ ਕੋਲ ਸਬੂਤ ਹੈਗੇ ਨੇ ਤਾਂ ਹੀ ਚੱਕਿਆ। ਹੁਣ ਇਹ ਤਾਂ ਭਾਵੇਂ ਸਿਆਸਤਾਂ ਕੁੱਟੀ ਜਾਣ ਪਰ ਪੁਲਿਸ ਨਜਾਇਜ਼ ਨਹੀਂ ਕਰ ਰਹੀ, ਕਈ ਐਂ ਕਹਿੰਦੇ ਨੇ।
ਇੱਥੇ ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਦਾਤੀ ਨੂੰ ਇੱਕ ਸਾਈਡ ਤੇ ਦੰਦੇ ਤੇ ਦੁਨੀਆ ਨੂੰ ਦੋਹੇ ਪਾਸੇ। ਮੈਂ ਇਹ ਲੋਕਾਂ ਦੀ ਕਦਰ ਕਰਦਾ ਆ। ਮੈਂ ਪਰਸੋਂ ਉੱਥੇ ਲਾਈਵ ਵੀ ਪਾਇਆ ਸੀਗਾ, ਮੈਨੂੰ ਕਿਸੇ ਨੇ ਧਮਕੀ ਦਿੱਤੀ ਤੂੰ ਉੱਥੇ ਟੱਕਰੀ, ਉੱਥੇ ਟੱਕਰੀ। ਮੈਂ ਉਹਨੂੰ ਨਾ, ਉਹਨੇ ਹਾਲਾ ਕੇ ਮੈਨੂੰ ਗਾਲਾਂ ਕੱਢੀਆਂ। ਉਹਨੇ ਕਿਹਾ ਸਾਲਿਆ ਤੂੰ ਉੱਥੇ ਹੀ ਆਈ, ਇਹ ਸ਼ਬਦਾਵਲੀ ਵਰਤੀ ਆ, ਸਾਲਿਆ ਤੂੰ ਉੱਥੇ ਹੀ ਆਈ, ਤੈਨੂੰ ਟੱਕਰਾਂਗੇ।
ਹੂੰ
ਹਾਲਾਂਕਿ ਮੈਂ ਇਹ ਵੀ ਗੱਲ ਕਹੀ, ਮੈਂ ਕਿਹਾ ਵੀ ਤੁਸੀਂ 10 ਜਣੇ ਆ ਜਾਓ, ਮੈਂ ਇਕੱਲਾ ਆ ਜਾਊਂਗਾ, ਨੋ ਡਾਊਟ, ਕੋਈ ਪ੍ਰੋਬਲਮ ਨਹੀਂ ਹੈ।
ਕੌਣ ਸੀ
ਜਦੋਂ ਬੰਦਾ ਇਹ ਰਾਹ ਤੇ ਚੱਲ ਪਏ ਨਾ, ਫਿਰ ਓਕੇ ਆ।
ਜਾਨੋਂ ਮਾਰਨ ਦੀ ਕਿਸ ਨੇ ਦਿੱਤੀ?
ਜਦੋਂ ਬਾਈ ਬੰਦਾ ਇਹੀ ਕਹਿ ਦੇਵੇ ਵੀ ਤੂੰ ਉੱਥੇ ਆਈ, ਤੈਨੂੰ ਉੱਥੇ ਟੱਕਰਾਂਗੇ, ਹਾਲਾਂਕਿ ਬੰਦਾ ਤਾਂ ਉਹ ਹੁੰਦਾ ਨਾ ਮਰਦ, ਵੀ ਜੇ ਤੂੰ ਭਾਈ ਤੂੰ ਕੋਈ ਚਲੋ ਆਪਣੇ ਇਹ ਰਾਹ ਨਹੀਂ ਆ, ਛੋਟੀਆਂ ਲੜਾਈਆਂ ਆ, ਪਰ ਜਿਹੜੇ ਇਹ ਲੜਾਈਆਂ ਪਾ ਰਹੇ ਆ ਵੀ ਤੂੰ ਉੱਥੇ ਆਈ, ਵੀ ਅਸੀਂ ਤੈਨੂੰ ਐ ਤੇ ਐ, ਤੇ ਮੈਂ ਤਾਂ ਕਹਿ ਵੀ ਦਿੱਤਾ ਫਿਰ ਮੁੜ ਕੇ, ਮੈਂ ਕਿਹਾ ਛੱਡੋ, ਸਰਕਾਰ ਨੂੰ ਇੱਕ ਸਾਈਡ ਤੇ ਕਰ ਦਿਓ, ਪੁਲਿਸ ਨੂੰ ਸਾਈਡ ਤੇ ਕਰ ਦਿਓ, ਪਹਿਲਾਂ ਜਿਹਨੇ ਟੱਕਰਨਾ ਨਾ ਉਹ ਹੀ ਟੱਕਰ ਲਵੇ।
ਸੀ ਕੌਣ, ਥੋੜਾ ਜਿਹਾ ਚਾਨਣਾ ਪਾਉਂਗੇ ਕੌਣ ਸੀ ਉਹ?
ਵੀ ਜਿਹੜਾ ਕੱਟਾ ਕੱਟੀ ਮੇਰੇ ਕੋਲ ਬਾਈ ਸਕਰੀਨਸ਼ਾਟ ਪਏ ਆ, ਤੇ ਜਿਹੜੇ ਲੋਕ ਮੈਨੂੰ ਕਹਿੰਦੇ ਆ ਵੀ ਤੂੰ ਗੱਦਾਰ ਐ, ਤੂੰ ਏਦਾਂ ਆ, ਤੂੰ ਉਧਰ ਲੱਖੇ ਹੋਣਾ ਕੰਨੀ ਚਲੇ ਗਿਆ, ਇਹ ਆ ਹਿਸਾਬ ਕਿਤਾਬ ਹਨਾ, ਜੋ ਵੀ ਆ।
ਦੀਪ ਦੇ ਪੁਰਾਣੇ ਸਾਥੀ ਲਾ ਲਈਏ ਉਹਨਾਂ, ਦੀਪ ਦੇ ਹੀ ਪੁਰਾਣੇ ਸਾਥੀ, ਤੁਹਾਡੇ ਪੁਰਾਣੇ ਸਾਥੀਆਂ ਚੋਂ ਕੋਈ ਆ?
ਯਾਰ ਇੱਕ ਮੈਂ ਕੋਈ ਮੈਨੂੰ ਕੋਈ ਦਿੱਕਤ ਨਹੀਂ ਹੈਗੀ ਇਹ ਜੱਸ ਕਹਿਣ ਦੇ ਵਿੱਚ ਵੀ ਉਹ ਦੀਪ ਦੇ ਸਾਥੀ ਆ ਜਾਂ ਕੋਈ ਕੁਛ ਵੀ ਆ। ਇਹ ਟੀਮਾਂ ਬਣੀਆਂ ਹੋਈਆਂ ਬਾਈ ਜਿਨ੍ਹਾਂ ਨੇ ਦੀਪ ਨੂੰ ਵਰਤਿਆ। ਸਾਫ਼ ਕਹਿਣਾ ਬਾਈ, ਇੱਕ ਠੋਕ ਕੇ ਕਹਿਣਾ, ਅੱਜ ਵੀ ਕਹੂੰਗਾ, ਉਹ ਲੋਕਾਂ ਦੇ ਮਨਾਂ 'ਚ ਭੁਲੇਖਾ ਹੋਊਗਾ ਵੀ ਭਾਈ ਸਾਲ ਪਹਿਲਾਂ ਇੰਟਰਵਿਊ ਹੋਈ ਆ ਤੇ 2 ਸਾਲ ਬਾਅਦ ਇਹ ਕਹਿ ਰਿਹਾ ਆ ਵੀ ਭਾਈ ਏਦਾਂ ਤੇ ਏਦਾਂ ਬਿਆਨਾਂ ਤੋਂ ਪਲਟ ਗਿਆ।
ਜੀ।
ਬਾਈ ਸੱਚ ਆ, ਜੇ ਮੈਂ ਅੱਜ ਸੱਚ ਬੋਲੂੰਗਾ ਨਾ, ਠੀਕ ਆ, ਤੇ ਕੱਲ ਨੂੰ ਹੀ ਉਹੀ ਸੱਚ ਚੱਲੂਗਾ। ਜੇ ਮੈਂ ਝੂਠ ਬੋਲੂੰਗਾ ਤਾਂ ਮੇਰੇ ਪੈਰ ਤਿਲਕ ਜਾਣੇ ਆ ਬਾਈ, ਮੈਂ ਭੁੱਲ ਜੂੰਗਾ ਮੈਂ ਪਿੱਛੇ ਕੀ ਬੋਲਿਆ।
ਜੀ। ਹੂੰ ਹੂੰ
ਤੇ ਜੋ ਹੋ ਰਿਹਾ ਬਾਈ, ਮੈਂ ਇਹ ਗੱਲ ਹਿੱਕ ਠੋਕ ਕੇ ਕਹਿਣਾ ਆ, Punjab ਦੇ ਉਹ ਲੋਕੋ ਖੜ ਜਾਓ, ਤੁਹਾਡੀ ਖਾਤਰ ਕਿਸੇ ਨੇ ਨਹੀਂ ਖੜਨਾ। ਮੈਂ ਇੱਕ ਗੱਲ ਮੰਨ ਗਿਆ ਬਾਈ, ਮੈਂ ਇੱਕ ਗੱਲ ਮੰਨ ਗਿਆ ਬਾਈ, ਸੰਗਰੂਰ ਏਰੀਆ, ਮਾਨਸਾ, ਬਠਿੰਡਾ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਮੈਨੂੰ ਕਿਸੇ ਬੰਦੇ ਨੇ ਫੋਨ ਕਰਕੇ ਕਿਹਾ ਸੀਗਾ, ਕਹਿੰਦਾ ਬਾਈ ਤੁਹਾਡੇ ਇਲਾਕੇ ਚੋਂ ਨਾ ਇੱਧਰ ਨੂੰ ਜਾ ਕੇ ਮਾਝੇ ਕੰਨੀ ਨੂੰ, ਕਹਿੰਦਾ ਬਾਈ ਖਾੜਕੂ ਸੰਘਰਸ਼ ਬੜਾ ਹੋਇਆ, ਬੜੇ ਮੁੰਡੇ ਨਹਿਰਾਂ ਦੇ ਚੱਕ ਚੱਕ ਮਾਰੇ, ਕਹਿੰਦਾ ਬਾਈ ਹੁਣ ਸਾਡੀ ਵਾਰੀ ਆ, ਅਸੀਂ ਧੱਕ ਪਾਵਾਂਗੇ।
ਹੂੰ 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 ਹੂੰ
ਉਹਨੇ ਇਹ ਗੱਲ ਕਹੀ ਮੈਨੂੰ।
ਜੀ।
ਮੈਂ ਨਹੀਂ ਕਹਿੰਦਾ ਵੀ Punjab ਦਾ ਕੋਈ ਮਾਹੌਲ ਖਰਾਬ ਹੋਵੇ ਵੀ ਕੁਝ ਵੀ ਹੋਵੇ, ਪਰ ਬਾਈ ਉਹਨੇ ਕਿਹਾ, ਕਹਿੰਦਾ ਹੁਣ ਸਾਡਾ ਏਰੀਆ ਅੱਗੇ, ਬਾਈ ਵਾਕਈ ਅੱਗੇ ਯਾਰ, ਪਤਾ ਨਹੀਂ ਯਾਰ ਬਾਰੀ ਬੰਨੀ ਹੋਈ Punjab ਦੇ ਲੋਕਾਂ ਦੀ।
ਹੂੰ
ਪਰ ਮੈਂ ਇੱਕ ਗੱਲ ਕਹਿੰਦਾ ਭਗਵੰਤ ਸਿਆਂ, ਤੇਰੇ ਨਾਲ ਮੈਂ ਅੱਜ ਤੋਂ 10-12 ਸਾਲ ਪਹਿਲਾਂ ਵੀ ਗੱਲਾਂ ਕਰਦਾ ਰਿਹਾ ਫੋਨ ਦੇ ਉੱਤੇ, ਮੈਂ ਖੁਦ ਕਹਿੰਦਾ ਔਨ ਰਿਕਾਰਡ, ਜਦੋਂ ਤੇਰੀ ਉਹ ਕੋਫੀ ਗਰਮਾ ਗਰਮ ਤੇ ਕਦੇ ਤੂੰ ਜੁਗਨੂ ਬਣ ਗਿਆ, ਕਦੇ ਕੁਛ ਬਣ ਗਿਆ, ਤੇ ਮੈਂ ਤੇਰੀਆਂ ਗੱਲਾਂ ਸੁਣਨੀਆਂ ਕਰਨੀਆਂ, ਚਾਹੇ ਉਦੋਂ ਹੀ ਜਵਾਕ ਜਿਹੇ ਹੁੰਦੇ ਸੀ, ਉਹ ਮੋਬਾਈਲਾਂ ਦੇ ਵਿੱਚ ਕਾਰਡ ਜੇ ਪੈਂਦੇ ਹੁੰਦੇ ਸੀ, ਉਦੋਂ 3 ਰੁਪਏ ਕਾਲ ਹੁੰਦੀ ਸੀ ਬਾਈ ਸੁਣਨ ਦੀ ਵੀ, ਮੈਂ ਉਹਨਾਂ ਟਾਈਮਾਂ 'ਚ ਵੀ, ਪਰ ਮੈਨੂੰ ਕੀ ਪਤਾ ਸੀ ਯਾਰ ਤੂੰ ਉਹੀ ਆ ਜਿਹੜਾ ਸਾਡੇ ਮੌਰ ਕਟਾਏਂਗਾ ਯਾਰ।
ਹੂੰ ਜੀ। ਹੂੰ
ਯਾਰ ਦੁਨੀਆ ਇੰਨੀ ਬਦਲ ਜਾਂਦੀ ਆ, ਹੱਦ ਹੋਈ ਪਈ ਆ ਯਾਰ, ਕੋਈ ਇੱਥੇ ਬਾਈ ਕੋਈ ਰਿਹਾ ਹੀ ਨਹੀਂ ਯਾਰ।
ਹੂੰ ਜੀ।
ਤੇ ਬਾਕੀ ਸਭ ਤੋਂ ਵੱਡਾ ਗਿਲਾ ਉਹਨਾਂ ਤੇ।
ਹੂੰ
ਬਾਹਰ ਵਾਲਿਆਂ ਤੇ। ਅੱਜ ਇਹ ਲੋਕ, ਮੇਰੀ ਗੱਲ ਇੱਕ ਗੱਲ ਸੁਣ ਲਓ ਬਾਹਰ ਵਾਲਿਓ, ਤੁਸੀਂ ਇਹਨਾਂ ਨੂੰ ਫੰਡਿੰਗ ਦੇ ਦੇ ਕੇ ਇਹਨਾਂ ਨੂੰ Punjab ਦੀ ਸੱਤਾ ਦੇ ਵਿੱਚ ਲੈ ਕੇ ਆਏ, ਸਰਕਾਰ ਦੇ ਵਿੱਚ ਲੈ ਕੇ ਆਏ, ਔਰ ਅੱਜ ਜਿਨ੍ਹਾਂ ਨੂੰ ਤੁਸੀਂ ਲੈ ਕੇ ਆਏ ਹੋ ਉਹ ਸਾਨੂੰ ਇਹ ਪੁੱਛ ਰਹੇ ਨੇ ਵੀ ਤੁਹਾਨੂੰ ਕੋਈ ਫੰਡਿੰਗ ਕਰਦਾ। NRI ਵੀਰੋ ਸੁਣੋ, ਮੈਂ ਤੁਹਾਨੂੰ ਇਹ ਗੱਲ ਕਹਿਣਾ, ਹਿੱਕ ਠੋਕ ਕੇ ਕਹਿਣਾ, ਤੁਸੀਂ ਇਹਨਾਂ ਦੀ ਸਰਕਾਰ ਲਿਆਂਦੀ ਔਰ ਇਹ ਸਾਨੂੰ ਹੀ ਪੁੱਛ ਰਹੇ ਨੇ। ਪਲਟ ਗਏ ਬਾਜੀ ਬਾਈ, ਪਿੱਟਦੇ ਮਰ ਗਏ।
ਪੁਲਿਸ ਨੇ ਕੁਐਸਚਨਿੰਗ ਵੀ ਕੀਤੀ ਸੀ, ਇਹ ਸਾਰੇ ਸਵਾਲ ਅੱਜ ਵੀ ਪੁੱਛੇ ਗਏ ਕਿ ਫੰਡਿੰਗ ਆਉਂਦੀ ਹੈ ਜਾਂ ਕੁਛ।
ਬਾਈ ਮੇਰਾ ਅਕਾਊਂਟ ਉਹਨਾਂ ਕੋਲ, ਬਾਈ ਮੇਰਾ ਅਕਾਊਂਟ ਉਹਨਾਂ ਕੋਲ, ਬੈਂਕ ਦਾ ਅਕਾਊਂਟ ਉਹਨਾਂ ਕੋਲ, ਮੇਰਾ ਟਾਈਮ ਨਹੀਂ ਲੱਗ ਰਿਹਾ। ਮਾਤਾ ਦਾ ਪੱਟ ਟੁੱਟ ਗਿਆ ਸੀਗਾ, ਮੈਂ ਹਸਪੀਟਲ ਦੇ ਵਿੱਚ ਸੀਗਾ ਨਾ, ਪ੍ਰੋਬਲਮ ਸੀਗੀ ਤੇ ਮੇਰਾ ਬਾਈ ਟਾਈਮ ਨਹੀਂ ਲੱਗ ਰਿਹਾ।
ਜੀ।
ਮੈਂ SSP ਦਫ਼ਤਰ ਜਾ ਕੇ ਉੱਥੇ ਦਰਖਾਸਤ ਦੇਣੀ ਆ ਵੀ ਭਾਈ ਮੇਰਾ ਇਹ ਅਕਾਊਂਟ ਲੈ ਗਏ ਆ CID ਵਾਲੇ, ਕੁਛ ਵੀ ਆ ਵੀ ਅਕਾਊਂਟ ਲੈ ਗਏ, ਕੱਲ ਨੂੰ ਇਹਨਾਂ ਦਾ ਕੀ ਪਤਾ ਬਾਈ, ਕੱਲ ਨੂੰ ਕਰੋੜ 1.5 ਕਰੋੜ ਐਂ ਸਿੱਟ ਦੇਣ ਵਿੱਚ ਹਨਾ। ਅਕਾਊਂਟ ਨੰਬਰ ਤਾਂ ਉਹਨਾਂ ਕੋਲ ਹੈਗਾ ਹੀ ਆ, ਉਹ ਜਿਹਦੇ ਕੋਲ ਵੀ ਹੋਊਗੇ ਉਹ ਪੈਸੇ ਪਾ ਸਕਦਾ।
ਜੀ। ਹੂੰ ਹੂੰ ਇੱਕ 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 ਗਿਲਾ, ਜਿਵੇਂ ਤੁਸੀਂ ਬਾਹਰ ਵਾਲਿਆਂ ਨਾਲ ਗਿਲਾ ਕੀਤਾ, ਇੱਕ ਬਾਹਰ ਵਾਲੇ ਸ਼ਖਸ ਜਗਮਨ ਸਮਰਾ ਦੀ ਮੇਰੇ ਨਾਲ ਇੰਟਰਵਿਊ ਹੋਈ ਸੀ, ਉਹਨਾਂ ਨੇ ਇੱਕ ਸਵਾਲ ਇਹ ਵੀ ਕੀਤਾ ਕਿ ਹੁਣ ਸਿਆਸਤਾਂ ਕੁੱਟੀ ਜਾਂਦੇ ਨੇ ਲੱਖੇ ਵਰਗੇ, ਮਾਨ ਵਰਗੇ, ਜਦੋਂ ਅੰਮ੍ਰਿਤਪਾਲ ਦੀ ਵਾਰੀ ਸੀ ਉਦੋਂ ਕਿਉਂ ਨਾ ਕਾਲ ਦਿੱਤੀ?
ਇਹਨਾਂ ਦਾ ਕੀ ਭਰੋਸਾ ਬਾਈ?
ਲੱਖੇ ਸਿਧਾਣੇ ਨੇ ਇੱਥੇ ਤੱਕ ਕਹਿਤਾ ਵੀ ਲੋਕਾਂ ਨੂੰ ਡਰਾਉਣ ਦੇ ਵਿੱਚ ਸਰਕਾਰ ਸਫਲ ਰਹੀ, ਪਰ ਉਹ ਕਹਿੰਦਾ ਵੀ ਕਾਲ ਤਾਂ ਤੁਸੀਂ ਦੇਣੀ ਸੀ, ਲੋਕ ਤਾਂ ਤਾਂ ਆਉਂਦੇ, ਉਹਦੇ ਤਾਂ ਤੁਹਾਡੀ ਆਵਾਜ਼ ਨਹੀਂ ਨਿਕਲੀ।
ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਉਹਨਾਂ ਦੀ ਸਟੇਜ ਦੇ ਉੱਤੇ ਖੜ ਕੇ
ਹੂੰ ਹੂੰ
ਇਹ ਗੱਲ ਕਹੀ, ਮੈਂ ਕਿਹਾ ਇੱਕ ਨਹੀਂ ਤੁਹਾਡੇ ਨਾਲ ਹਜ਼ਾਰਾਂ ਗਿਲੇ ਸੀਗੇ, ਪਰ ਅੱਜ ਦੀ ਡੇਟ ਦੇ ਵਿੱਚ ਨਹੀਂ ਆ। ਪਤਾ ਕਿਉਂ ਬਾਈ? ਅੱਜ ਸਮੇਂ ਦੀ ਮੰਗ ਆ। ਚਲੋ ਤੁਸੀਂ ਇੱਕ ਗੱਲ ਮੰਨਿਓ, ਉਹ ਗੱਲ ਬਾਅਦ ਦੀ ਆ ਵੀ ਕੱਲ੍ਹ ਨੂੰ Varinder Bajwa ਗੱਦਾਰ ਨਿਕਲੂਗਾ ਕਿ Lakha Sidhana ਗੱਦਾਰ ਨਿਕਲੂਗਾ, ਇਹ ਕੋਈ ਪਤਾ ਨਹੀਂ ਆ। ਪਰ ਮੈਂ ਇੱਕ ਗੱਲ ਕਹਿਣਾ, ਜਿਹੜਾ ਵੀ ਗੱਦਾਰ ਨਿਕਲਦਾ ਆ ਉਹਨੂੰ ਠੋਕਣ ਵਾਲੇ ਤਾਂ ਸਾਰੇ ਬਣਨਗੇ ਨਾ।
ਜੀ।
ਮੈਂ ਸਾਫ਼ ਕਹਿਣਾ, ਜੇ ਬਾਈ ਅੱਜ ਦੀ ਡੇਟ ਦੇ ਵਿੱਚ ਮੈਂ ਉਹਨਾਂ ਨਾਲ ਚੱਲਦਾ ਪਿਆ ਆ ਤਾਂ ਬਾਈ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਜੇ ਕੱਲ ਨੂੰ ਕੋਈ ਬੰਦਾ ਗਲਤ ਹੁੰਦਾ ਆ ਬਾਈ, ਆਪਾਂ ਉਹਦੇ ਖਿਲਾਫ ਚੱਲਾਂਗੇ।
ਹੂੰ
ਜੇ ਮੈਂ ਗੱਦਾਰ ਨਿਕਲਦਾ ਆ ਤਾਂ ਕੱਲ ਨੂੰ ਲੱਖੇ ਵਰਗੇ ਕਹਿਣ ਲਈ ਬਣਨਗੇ ਕਿ ਭਾਈ ਇਹ ਬੰਦਾ ਗੱਦਾਰ ਆ, ਇਹ ਬੰਦਾ ਗਲਤ ਆ, ਇਹ ਬਾਜਵਾ ਇੱਥੇ ਝੂਠਾ ਆ, ਮਕਾਰ ਆ, ਕੁਛ ਵੀ ਆ, ਨੋ ਡਾਊਟ ਮੈਨੂੰ ਕੋਈ ਪ੍ਰੋਬਲਮ ਨਹੀਂ ਆ।
ਹੂੰ ਪਰ ਇਹ
ਤੇ ਦੂਜੀ ਗੱਲ ਜਿਹੜੀ ਤੁਸੀਂ ਬਾਹਰ ਵਾਲੇ ਬੰਦੇ ਦੀ ਗੱਲ ਕੀਤੀ ਨਾ, ਉਹ ਬਾਈ ਦੀ,
ਗੱਲ ਮੰਨਦੇ ਹੋ ਕਿ ਅੰਮ੍ਰਿਤਪਾਲ ਵੇਲੇ ਜੇਕਰ ਉਦੋਂ ਕੋਈ ਇਕੱਠ ਹੋ ਜਾਂਦਾ ਤਾਂ ਸ਼ਾਇਦ ਤਸਵੀਰ ਕੁਝ ਹੋਰ ਹੁੰਦੀ?
ਬਾਈ ਉੱਥੇ ਨਹਿਰ 'ਚ ਚੱਕ ਚੱਕ ਕੇ ਲੋਕਾਂ ਦੇ ਮੋਬਾਈਲ ਸਿੱਟੇ ਗਏ, ਲੱਖ ਬੰਦੇ ਦਾ ਇਕੱਠ ਸੀਗਾ ਬਾਈ।
ਹੂੰ
ਖੰਡਿਆਤਾ ਨਾ ਉਹਨਾਂ ਨੇ ਬਾਹਰੋਂ ਟੀਮਾਂ ਮੰਗਾ ਮੰਗਾ ਕੇ, ਕਿਵੇਂ 2 ਲੱਖ ਦੀ 1.5 ਲੱਖ ਦੀ ਫੋਰਸ ਮੰਗਾ ਮੰਗਾ ਕੇ ਕਿੱਦਾਂ Punjab ਨੂੰ ਉਹਨਾਂ ਨੇ ਉਹ ਨੱਥ ਪਾਈ। ਪਰ ਬਾਈ ਇਹ ਸ਼ੁਰੂਆਤਾਂ ਨੇ, ਮੈਂ ਤੁਹਾਨੂੰ ਦੱਸਦਾ ਬਾਈ ਇਹ ਗੱਲ, ਕਿਸਾਨ ਅੰਦੋਲਨ ਆਇਆ, ਦੀਪ ਸਿੱਧੂ ਆਇਆ, ਦੀਪ ਸਿੱਧੂ ਗਿਆ, ਅੰਮ੍ਰਿਤਪਾਲ ਆਇਆ, ਉਹ ਅੱਜ ਜੇਲ੍ਹ ਦੇ ਵਿੱਚ। ਬਾਈ ਅੱਜ Punjab ਦੇ ਲੋਕ ਹੈ, ਇਹ ਮੈਂ ਤੁਹਾਨੂੰ ਦੱਸਦਾ, ਇਹ ਰੁੱਤ ਬਦਲ ਰਹੀ ਆ, ਮਰਨਾ ਹੈਗਾ ਆ, ਇਹ ਕੋਈ ਇਹਦੇ ਵਿੱਚ ਕੋਈ ਉਹ ਨਹੀਂ ਹੈਗੇ, ਦੋ ਰਾਏ ਨਹੀਂ ਆ ਬਾਈ, ਮਰਨਾ ਆ। ਇਹ ਮਰਨਾ ਬੰਦਾ, ਜਿਵੇਂ ਦੀਪ ਬਾਈ ਕਹਿੰਦਾ ਸੀ, ਮੈਂ ਉਹਨੂੰ ਇੱਕ ਦੋ ਵਾਰੀ ਕਿਹਾ, ਮੈਂ ਕਿਹਾ ਬਾਈ ਨੁਕਸਾਨ ਹੋਣਾ ਆ, ਉਹ ਕਹਿੰਦਾ ਬਾਈ ਬਾਜਵੇ ਤੂੰ ਸੰਘਰਸ਼ ਲੜ ਰਿਹਾ। ਮੈਨੂੰ ਉਹਨੇ ਇੰਨੀ ਗੱਲ ਕਹੀ ਬਾਈ ਨੇ। ਮੈਂ ਕਿਹਾ ਜੱਟਾ, ਮੈਂ ਇਹ ਗੱਲ ਪਿਛਲੀ ਇੰਟਰਵਿਊ ਦੇ ਵਿੱਚ ਵੀ ਕਹੀ ਆ, ਮੈਂ ਕਿਹਾ ਜੱਟਾ ਇਹ ਬੰਦੇ ਨੂੰ ਹੁਣ ਪਿੱਛੇ ਨਹੀਂ ਹਟਣਾ, ਮੌਤ ਕੱਲ੍ਹ ਨੂੰ ਆਉਂਦੀ ਆ, ਅੱਜ ਆ ਜਾਵੇ, ਪਰ ਬਾਈ ਆਪਣੇ ਲੋਕਾਂ ਨੂੰ ਸਮਝਣ ਦੀ ਲੋੜ ਆ।
ਹੂੰ
ਜਿਹੜਾ ਬੰਦਾ ਵੀ ਚੱਲ ਰਿਹਾ ਉਹਦੀਆਂ ਲੱਤਾਂ ਨਾ ਖਿੱਚੋ, ਉਹਦਾ ਸਾਥ ਦਿਓ। ਜੇ ਉਹ ਬੰਦਾ ਗੱਦਾਰ ਨਿਕਲਦਾ ਤਾਂ ਉਹਦੀ ਐਸੀ ਤੈਸੀ ਦੇ ਦਿਓ। ਮੈਂ ਸਾਫ਼ ਕਹਿਣਾ ਬਾਈ, ਠੋਕੋ ਫਿਰ ਚੰਗੀ ਤਰ੍ਹਾਂ, ਠੋਕੇ ਵੀ ਆ ਪੁਰਾਣੇ ਸੰਘਰਸ਼ਾਂ ਦੇ ਵਿੱਚ ਆਪਣੇ ਲੋਕਾਂ ਨੇ।
ਹੂੰ ਹੂੰ
ਇਸ ਤੋਂ ਵੱਧ ਬਾਈ ਮੇਰੇ ਕੋਲ ਬੋਲ ਨਹੀਂ ਹੈਗੇ।
ਜੀ। ਮੋਰਚਾ ਤਾਂ ਕੱਲ ਨੂੰ ਵੀ ਅੱਗੇ ਵਧਣਾ, ਜਾਂ ਇਸ ਤੋਂ ਬਾਅਦ ਕੀ ਪਲੈਨਿੰਗ ਆ? ਕੋਈ ਲੱਖੇ ਹੋਰਾਂ ਨਾਲ ਗੱਲ ਹੋਈ, ਅੱਗੇ ਕੀ ਪਲੈਨਿੰਗ ਆ? ਕੋਈ ਪੱਕਾ ਮੋਰਚਾ ਲਾਓਗੇ ਤੁਸੀਂ, ਪਹੁੰਚੋਗੇ?
ਜਿਵੇਂ ਤਾਂ ਲੋਕ ਟਿਕਦੇ ਨੇ ਹਨਾ, ਤੇ ਆਪਾਂ ਉਹਨਾਂ ਦੇ ਨਾਲ ਟਿਕੇ ਆ, ਕੋਈ ਗੱਲ ਨਹੀਂ। ਤੇ ਜਿਵੇਂ ਕੋਈ ਜ਼ੋਰ ਪਊਗਾ ਬਾਈ ਆਪਾਂ ਨਾਲ ਵੀ ਆ, ਨਾ ਭੱਜੇ ਸੀ ਨਾ ਭੱਜਾਂਗੇ ਕਦੇ ਵੀ ਨਹੀਂ, ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਬਾਈ।
ਜੀ। ਹੂੰ
ਹਾਂਜੀ, ਬਾਕੀ ਲੋਕ ਸਾਡੀ ਵੀ ਇੱਕ ਮੇਰੀ ਇੱਕ ਤੁਹਾਨੂੰ ਵੀ ਮੈਂ ਕਹਿਣਾ ਜੀ ਗੱਲ, ਲੋਕ ਸਾਡੀ ਵੀ ਇੱਜ਼ਤ ਕਰਦੇ ਆ, ਲੋਕ ਤੁਹਾਡੀ ਵੀ ਇੱਜ਼ਤ ਕਰਦੇ ਆ, ਤੁਹਾਡੇ ਵੀ ਮੀਡੀਆ ਨਾਲ ਬੜਾ ਧੱਕਾ ਹੋ ਰਿਹਾ, ਤੇ ਮੇਰਾ ਵੀਰ ਬਣ ਕੇ ਹੁਣ ਡਟੇ ਰਹੋ।
ਤੁਸੀਂ ਜੀ
ਮੈਂ ਤੁਹਾਨੂੰ ਇਹ ਗੱਲ ਕਹਿਣਾ ਆ, ਮੈਂ ਤੁਹਾਨੂੰ ਆਫ ਕੈਮਰੇ ਤੇ ਵੀ ਕਹਿ ਸਕਦਾ ਤੇ ਔਨ ਤੇ ਵੀ ਕਹਿਣਾ ਬਾਈ, ਹੁਣ ਡਟੇ ਰਹੋ,
ਜੀ ਜੀ ਜੀ।
ਕੋਈ ਗੱਲ ਨਹੀਂ, ਮੌਤ ਇੱਕ ਦਿਨ ਆਉਣੀ ਆ।
ਧੰਨਵਾਦ ਬਾਈ ਜੀ, ਸਮਾਂ ਦਿੱਤਾ ਤੁਸੀਂ, ਤੇ ਉਮੀਦ ਕਰਦੇ ਹਾਂ ਲੋਕਾਂ ਤੱਕ ਗੱਲ ਪਹੁੰਚੀ ਹੋਊਗੀ। ਕਮੈਂਟ ਸੈਕਸ਼ਨ 'ਚ ਲੋਕ ਵੀ ਆਪਣੇ ਵਿਚਾਰ ਰੱਖ ਸਕਦੇ ਨੇ। ਤਾਂ ਸੰਘਰਸ਼ ਲਗਾਤਾਰ ਜਿਹੜਾ ਕੀ ਹੈ ਨਵਾਂ ਰੂਪ ਲੈ ਰਿਹਾ। ਦੇਖਣਾ ਹੋਵੇਗਾ ਕਿ ਇਸ ਤੋਂ ਬਾਅਦ Lakha Sidhana ਜਾਂ ਫਿਰ ਹੋਰ ਜਿਹੜੇ ਜਥੇਬੰਦੀਆਂ ਵੀ ਜੁੜੀਆਂ ਹੋਈਆਂ ਨੇ ਕੀ ਫੈਸਲਾ ਲੈਂਦੀਆਂ ਨੇ ਤੇ ਇਸ ਤੋਂ ਅਗਲਾ ਰੂਪ ਕੀ ਹੋਏਗਾ, ਸਰਕਾਰ ਕੀ ਕਰਦੀ ਹੈ। ਹਰ ਅਪਡੇਟ ਅਸੀਂ ਵੀ ਤੁਹਾਨੂੰ ਦਿੰਦੇ ਰਹਾਂਗੇ। ਧੰਨਵਾਦ ਬਾਜਵਾ ਬਾਈ, ਬਹੁਤ ਸ਼ੁਕਰੀਆ ਜੁੜਨ ਵਾਸਤੇ, ਧੰਨਵਾਦ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।